ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਜਾਣਦੇ ਹਾਂ, ਅੱਜ ਜੋਬਨ ਦਾ ਵਿਆਹ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਜੋਬਨ ਲਾੜਾ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਿਹਾ ਹੈ। ਉਧਰ ਕਰਨ ਸਰਵਾਲਾ ਬਣਿਆ ਹੈ। ਕਰਨ ਵੀ ਬਹੁਤ ਜ਼ਿਆਦਾ ਕਿਊਟ ਲੱਗ ਰਿਹਾ ਹੈ। ਕਰਨ ਦੇ ਦਾਦੀ ਮਾਂ ਵੀ ਬਹੁਤ ਸੋਹਣੇ ਲੱਗ ਰਹੇ ਹਨ ਤੇ ਸੰਦੀਪ ਦੀਆਂ ਤਾਂ ਕਿਆ ਬਾਤਾਂ ਨੇ। ਜੋਬਨ ਘੋੜੀ ਦੇ ਉੱਪਰ ਚੜ੍ਹਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਜੋਬਨ ਦੇ ਸਿਹਰਾ ਲੱਗਿਆ ਬੜਾ ਸੋਹਣਾ ਲੱਗ ਰਿਹਾ ਹੈ। ਨਾਨਕਾ ਪਰਿਵਾਰ ਸਾਰਾ ਹੀ ਇੱਕ ਤੋਂ ਇੱਕ ਜ਼ਿਆਦਾ ਕੱਢੀ ਹੋਈ ਤੇ ਸਾਰਾ ਨਾਨਕਾ ਮੇਲ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਇਹ ਮਾਨਪੁਰ ਵਾਲਿਆਂ ਦੀ ਬੇਟੀ, ਯਾਨੀ ਕਿ ਛੋਟੇ ਮਾਮਾ ਜੀ ਦੀ ਬੇਟੀ, ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। ਉਹਨਾਂ ਦਾ ਇਹ ਸਿਹਰੇ ਬੰਨ੍ਹਣ ਵੇਲੇ ਦਾ ਪੋਜ਼ ਆਪਾਂ ਨੂੰ ਦਿਖਾਈ ਦੇ ਰਿਹਾ ਹੈ। ਜੋਬਨ ਦੇ ਨਾਲ ਬਰਾਤ ਜਾਂਦਾ ਹੋਇਆ ਕਰਨ ਬੜਾ ਕਿਊਟ ਲੱਗ ਰਿਹਾ ਹੈ। ਸਾਰੇ ਬੜਾ ਹੱਸ ਟੱਪ ਕੇ, ਨੱਚ ਗਾ ਕੇ ਜੋਬਨ ਦੀ ਬਰਾਤ ਨੂੰ ਵਿਦਾ ਕਰ ਰਹੇ ਹਨ ਅਤੇ ਆਪ ਵੀ ਨਾਲ ਬਰਾਤ ਲਈ ਰਵਾਨਾ ਹੋ ਰਹੇ ਹਨ। ਨਾਨਕੇ ਮੇਲ ਨੇ ਤਾਂ ਨੱਚ ਨੱਚ ਕੇ ਧੂੜਾਂ ਪੱਟ ਦਿੱਤੀਆਂ। ਪਤਾ ਨਹੀਂ ਇਹਨਾਂ ਵਿੱਚ ਇੰਨਾ ਕਿੱਥੋਂ ਜੋਸ਼ ਆ ਰਿਹਾ ਹੈ, ਇਹ ਤਾਂ ਥੱਕਦੇ ਹੀ ਨਹੀਂ। ਚਾਰ ਦਿਨ ਹੋ ਗਏ ਆ ਨਾਨਕਾ ਮੇਲ ਨੂੰ ਪੂਰੇ ਨੱਚਦਿਆਂ ਟੱਪਦਿਆਂ ਨੂੰ। ਬੜਾ ਹੀ ਇਹਨਾਂ ਨੂੰ ਚਾਅ ਹੈ ਆਪਣੇ ਦੋਹਤੇ ਦੇ ਵਿਆਹ ਦਾ ਤੇ ਬੜਾ ਨੱਚ ਟੱਪ ਕੇ ਇੰਜੋਏ ਕਰ ਰਹੇ ਹਨ। ਮਾਮੀ ਵੀ ਕਮਾਲਾਂ ਕਰ ਰਹੀ ਹੈ। ਬਾਕੀ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ। ਤੁਸੀਂ ਵੀ ਸਾਰੇ ਜਾਣੇ ਜੋਬਨ ਦੇ ਵਿਆਹ ਦੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿਓ ਜੀ।